ਬੀਤੇ ਦਿਨੀ ਹੋਏ ਚੋਣਾਂ ਦੇ ਐਲਾਨ ਮਗਰੋਂ ਪੂਰੇ ਦੇਸ਼ ਅੰਦਰ ਚੋਣ ਮੈਦਾਨ ਪੂਰੀ ਤਰ੍ਹਾਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦਿਆਂ ਅੱਜ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਮੰਡੀ ਅਰਨੀਵਾਲਾ ਵਿਖੇ ਸਮੂਹ ਕਾਂਗਰਸੀ ਵਰਕਰਾਂ ਅਤੇ ਆਗੂਆਂ ਵੱਲੋਂ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕਾਂਗਰਸੀ ਵਰਕਰਾਂ ਵੱਲੋਂ ਇਕਜੁੱਟਤਾ ਦਿਖਾਉਂਦੇ ਹੋਏ ਕਾਂਗਰਸ ਪਾਰਟੀ ਦੇ ਹੋਣ ਵਾਲੇ ਉਮੀਦਵਾਰ ਦੀ ਡਟ ਕੇ ਮਦਦ ਕਰਨ ਦਾ ਭਰੋਸਾ ਵੀ ਜਤਾਇਆ ਗਿਆ। ਇਸ ਮੌਕੇ ਬੈਠਕ ਵਿੱਚ ਆਗੂਆਂ ਵੱਲੋਂ ਇਹ ਵੀ ਫੈਸਲਾ ਲਿਆ ਗਿਆ ਕਿ ਪਾਰਟੀ ਵੱਲੋਂ ਚਾਹੇ ਕਿਸੇ ਵੀ ਉਮੀਦਵਾਰ ਨੂੰ ਟਿਕਟ ਦਿੱਤੀ ਜਾਵੇ, ਪਰ ਸਭ ਤੋਂ ਪਹਿਲਾਂ ਉਸ ਉਮੀਦਵਾਰ ਨੂੰ ਮੰਡੀ ਅਰਨੀਵਾਲਾ ਦੇ ਕਮੇਟੀ ਦੇ ਆਗੂਆਂ ਨਾਲ ਤਾਲਮੇਲ ਬਣਾਉਣਾ ਜ਼ਰੂਰੀ ਹੋਵੇਗਾ।
ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਮੰਡੀ ਅਰਨੀ ਵਾਲਾ ਸ਼ੇਖ ਸੁਬਾਨ ਦੇ ਵਿੱਚ ਇਕੱਠੇ ਹੋਏ ਹਾਂ ਔਰ ਰਲ ਕੇ ਚੱਲਣ ਦਾ ਤਹੱਈਆ ਕੀਤਾ ਸਾਰਿਆਂ ਨੇ ਵੀ ਜੋ ਵੀ ਪਿਛਲੇ ਗਿਲੇ ਸ਼ਿਕਵੇ ਹੈਗੇ ਸਭ ਭੁੱਲ ਕੇ ਲੋਕਾਂ ਦੇ ਕੰਮਾਂ ਕਾਰਾਂ ਵਾਸਤੇ ਅੱਗੇ ਲੱਗ ਕੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਲੋਕਾਂ ਦੇ ਕੰਮ ਵੀ ਕਰਾਵਾਂਗੇ ਔਰ ਕਾਂਗਰਸ ਪਾਰਟੀ ਵਾਸਤੇ ਕੰਮ ਵੀ ਕਰਾਂਗੇ। ਔਰ ਜੋ ਕਾਂਗਰਸ ਪਾਰਟੀ ਸਾਨੂੰ ਹਾਈ ਕਮਾਨ ਹੁਕਮ ਕਰੇਗੀ ਵੀ ਇਸ ਐਮਪੀ ਦੀ ਮਦਦ ਕਰਨੀ, ਅਸੀਂ ਉਹਦੀ ਮਦਦ ਕਰਾਂਗੇ। ਔਰ ਅਗਰ ਜੇ ਸਾਨੂੰ ਕੋਈ ਥੋਪਣਾ ਚਾਹਵੇ ਵੀ ਉੱਥੇ ਚੱਲ ਕੇ ਕਮੇਟੀ ਜਾਵੇ, ਨਹੀਂ, ਅਸੀਂ ਅਰਨੀ ਵਾਲੇ ਮੰਡੀ ਦੇ ਵਿੱਚ ਹੀ ਉਸ ਐਮਪੀ ਨੂੰ ਸੱਦ ਕੇ ਜੇ ਸਾਡੇ ਕੋਲ ਆਉਂਦਾ ਤਾਂ ਅਸੀਂ ਠੋਕ ਕੇ ਉਹਦੀ ਮਦਦ ਕਰਾਂਗੇ, ਘਰ ਘਰ ਜਾ ਕੇ ਵੋਟਾਂ ਵੀ ਮੰਗਾਂਗੇ ਔਰ ਬਾਹਰ ਵੀ ਜਿੰਨੀ ਹੋ ਸਕੀ ਉਨੀ ਮਦਦ ਕਰਾਂਗੇ।
ਮੰਡੀ ਅਰਨੀ ਵਾਲਾ ਦੇ ਸਾਡੇ ਸਾਰੇ ਹੀ ਸਤਿਕਾਰਯੋਗ ਕਾਂਗਰਸੀ ਵਰਕਰ ਇਕੱਠੇ ਹੋਏ ਨੇ ਔਰ ਅਸੀਂ ਸਾਰੇ ਹੀ ਵਰਕਰਾਂ ਨੇ ਇੱਕ ਅਸੀਂ ਇਹ ਪ੍ਰਣ ਕੀਤਾ ਹੈ ਕਿ ਅਸੀਂ ਅੱਜ ਤੋਂ ਬਾਅਦ ਸਾਰੇ ਇਕੱਠੇ ਹੋ ਚੱਲਾਂਗੇ, ਸਾਡੇ ਕਿਸੇ ਵਿੱਚ ਵੀ ਕੋਈ ਮਤ ਮੁਟਾਵ ਨਹੀਂ ਰਹੇਗਾ। ਉਸ ਤੋਂ ਬਾਅਦ ਜੋ ਵੀ ਸਾਨੂੰ ਸਾਡੀ ਹਾਈ ਕਮਾਂਡ ਇਲੈਕਸ਼ਨ ਵਾਸਤੇ ਐਮਪੀ ਭੇਜੇਗਾ, ਅਸੀਂ ਸਾਰੇ ਇੱਕ ਮੁੱਠ ਹੋ ਕੇ ਉਹਦੀ ਮਦਦ ਕਰਾਂਗੇ ਔਰ ਅਸੀਂ ਆਪਸ ਵਿੱਚ ਵੀ ਇੱਕ ਮੁੱਠ ਹੋ ਕੇ ਚੱਲਾਂਗੇ। ਅਸੀਂ ਅੱਗੇ ਤੋਂ ਜੋ ਮੀਟਿੰਗ ਦੀ ਜ਼ਿੰਮੇਵਾਰੀ ਹੈ ਉਹ ਸ਼ਿਵ ਕੁਮਾਰ ਭੱਲੇ ਦੀ ਲਾਈ ਹੈ, ਉਹ ਸਾਰਿਆਂ ਨੂੰ ਮੀਟਿੰਗ ਵਾਸਤੇ ਕਨਫਰਮ ਕਰਨਗੇ ਔਰ ਸਾਰੇ ਅਸੀਂ।
ਸਾਡਾ ਜਿਹੜਾ ਬਜ਼ੁਰਗ ਸੀ ਨਾ, ਰਾਸ਼ਟਰਪਤੀ ਮੈਡਲ ਸੀ, ਇੰਦਰਾ ਗਾਂਧੀ, ਗਿਆਨੀ ਜੈਲ ਸਿੰਘ ਨੇ ਮੈਡਲ ਲਾਏ ਸਨ। ਅਸੀਂ ਉਦੋਂ ਤੋਂ ਲੈ ਕੇ ਸੰਨ 84 ਤੋਂ ਕਾਂਗਰਸ ਪਾਰਟੀ ਦੀ ਮਦਦ ਕਰ ਰਹੇ ਹਾਂ। ਤੇ ਇਸ ਪਿੰਡ ਦੇ ਜੱਟਾਂ ਦੇ ਵਿੱਚੋਂ ਅਸੀਂ ਦੋ ਚਾਰ ਘਰ ਜਿਹੜੇ ਨਾ ਕੱਟੜ ਕਾਂਗਰਸੀ ਹਾਂ ਤੇ ਮਾਰਾਂ ਵੀ ਖਾਂਦੇ ਆਏ ਹਾਂ ਤੇ ਤੁਰਦੇ ਵੀ ਆਏ ਹਾਂ। ਜੋ ਵੀ ਸਾਡੀ ਮਹਾਜਨ ਬਰਾਦਰੀ ਹੈ ਜਾਂ ਰਾਮ ਬਰਾਦਰੀ ਹੈ ਜਾਂ ਹੋਰ ਬਰਾਦਰੀ, ਸਾਰੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੀ ਹੈ। ਅੱਜ ਵੀ ਮੈਂ ਉਸ ਪਾਰਟੀ ਨਾਲ ਸਹਿਮਤ ਹਾਂ, ਜਿਹੜੇ ਜਿਹਨੂੰ ਵੀ ਜਾਣੀ ਟਿਕਟ ਦੇਗਾ ਉਹਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਜੁੜਾਂਗਾ। ਬਾਕੀ ਆਏ ਹਾਂ, ਸਾਰੀ ਪਾਰਟੀ ਜਿਹੜੀ ਅੱਜ ਅਸੀਂ ਇਕੱਠੀ ਹੋਏ ਨਾ, ਇਹ ਸਾਰੀ ਪਾਰਟੀ ਇਕੱਠੀ ਹੋ ਕੇ ਅਸੀਂ ਦਫ਼ਤਰ ਬਣਾਵਾਂਗੇ, ਇਕੱਠੇ ਹੋ ਕੇ ਜਾਵਾਂਗੇ। ਜਿੰਨੀ ਅਸੀਂ ਜ਼ਿੰਮੇਵਾਰੀ ਹੈ ਨਾ, ਸਾਡਾ ਭਗਵਾਨ ਲਾਲ ਸਰਪੰਚ, ਅਸ਼ੋਕ ਕੁਮਾਰ ਸਰਪੰਚ, ਰੋਚੀ ਸਰਪੰਚ, ਜਾਣੀ ਸੇਵਕ ਸਾਡਾ ਤੋਤਾ ਰਾਮ ਹੈ, ਇਹਨਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੈ। ਜੋ ਹੀ ਮੈਸੇਜ ਆਉਣਗੇ, ਅਸੀਂ ਉੱਥੇ ਬਿਲਕੁਲ ਤਿਆਰ ਖੜ੍ਹੇ ਹੋਵਾਂਗੇ। ਇਹ ਨਹੀਂ ਵੀ ਜੱਟ ਬਰਾਦਰੀ ਜਾਂ ਦੂਜੀ ਆਏ, ਅਸੀਂ ਜੋ ਵੀ ਨਾ, ਅਸੀਂ ਸਾਰੇ ਇੱਕੋ ਕੁਛ ਹੀ ਹਾਂ ਤੇ ਮੋਢੇ ਨਾਲ ਮੋਢਾ ਦੇ ਕੇ ਜੁੜਾਂਗੇ ਵੀ ਤੇ ਅਸੀਂ ਮਦਦ ਵੀ ਡਟ ਕੇ ਕਰਾਂਗੇ। ਜਿਹੜੀ ਵੀ ਟਿਕਟ ਆ ਗਈ ਨਾ, ਅਸੀਂ ਉਹਦੀ ਮਦਦ ਕਰੇ। ਹਾਂ, ਦਫ਼ਤਰ ਜੋ ਵੀ ਆਵੇ, ਜਾਖੜ ਆਵੇ, ਦੂਜਾ ਆਵੇ, ਦਫ਼ਤਰ ਸਾਨੂੰ ਜੇ ਨਾਲ ਨਾ ਲਏਗਾ ਸਾਡੀ ਪਾਰਟੀ ਨੂੰ ਤੇ ਫਿਰ ਬਈ ਸਾਡਾ ਗੁੱਸਾ ਹੈ।
ਐਕਸ ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਅੱਜ ਅਸੀਂ ਕਾਂਗਰਸ ਪਾਰਟੀ ਦੀ ਇੱਥੇ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਕਿ ਤਕਰੀਬਨ ਸਾਰੇ ਇੱਕ ਦੂਜੇ ਦੇ ਗਿਲੇ ਸ਼ਿਕਵੇ ਸੀ, ਉਹ ਦੂਰ ਕਰ ਲਏ ਗਏ ਨੇ ਤੇ ਆਪਸ ਦੇ ਵਿੱਚ ਏਕਤਾ ਹੋ ਗਈ ਹੈ ਤੇ ਸਾਰਿਆਂ ਨੇ ਪ੍ਰਣ ਕੀਤਾ ਹੈ ਅੱਜ ਵੀ ਜੋ ਵੀ ਇੱਥੋਂ ਅਰਨੀ ਵਾਲੇ ਦੀ ਕਾਂਗਰਸ ਹੈ ਜਾਂ ਕਾਂਗਰਸੀ ਵਰਕਰ ਨੇ, ਸਾਰੇ ਇਕੱਠੇ ਰਹਿਣਗੇ। ਕੋਈ ਵੀ ਕੰਮ ਹੋਵੇਗਾ ਜੋ ਸਾਰੇ ਜਣੇ ਰਲ ਕੇ ਉਹਨੂੰ ਇਕੱਠਾ ਕਰਨਗੇ ਅਤੇ ਨਾਲ ਹੀ ਇਹ ਫੈਸਲਾ ਕੀਤਾ ਹੈ ਕਿ ਜੋ ਵੀ ਕੈਂਡੀਡੇਟ ਇੱਥੇ ਲੋਕ ਸਭਾ ਦਾ ਆਵੇਗਾ, ਪਹਿਲਾਂ ਸਾਡੀ ਕਾਂਗਰਸ ਕਮੇਟੀ ਦੀ ਮੀਟਿੰਗ ਬੁਲਾਏਗਾ, ਉਸ ਤੋਂ ਬਾਅਦ ਹੀ ਇਹ ਸਾਰੇ ਉਹਦੇ ਨਾਲ ਤੁਰਨਗੇ, ਨਹੀਂ ਤਾਂ ਪਹਿਲਾਂ ਕੋਈ ਵੀ ਆਦਮੀ ਉਹਨਾਂ ਨੂੰ ਜਾ ਕੇ ਨਹੀਂ ਮਿਲੇਗਾ। ਉਹਨਾਂ ਦਾ ਫਰਜ਼ ਹੈ ਵੀ ਆ ਕੇ ਕਾਂਗਰਸ ਪਾਰਟੀ ਦਾ ਹੱਥ ਫੜਨ ਇੱਥੋਂ ਦੀ ਦਾ ਤੇ ਇੱਥੋਂ ਨਾਲ ਤੋਰਨ ਉਹਨਾਂ ਨੂੰ, ਤਾਂ ਹੀ ਤੁਰਨਗੇ, ਕਿਉਂਕਿ ਅੱਗੇ ਸਾਡੇ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆਇਆ ਹੈ। ਵਰਕਰਾਂ ਨੂੰ ਸੱਦ ਲਿਆ ਜਾਂਦਾ ਹੈ, ਉਸ ਤੋਂ ਬਾਅਦ ਕਿਸੇ ਵਰਕਰ ਦੀ ਪੁੱਛਗਿੱਛ ਨਹੀਂ ਕੀਤੀ ਜਾਂਦੀ। ਇਸ ਵਾਸਤੇ ਸਾਰਿਆਂ ਨੇ ਪ੍ਰਣ ਕੀਤਾ ਹੈ ਵੀ ਅਸੀਂ ਡਟ ਕੇ ਮਦਦ ਕਰਾਂਗੇ ਕਾਂਗਰਸ ਪਾਰਟੀ ਦੀ, ਲੇਕਿਨ ਇਹ ਹੈ ਵੀ ਕੈਂਡੀਡੇਟ ਵੀ ਸਾਡੀ ਮਦਦ ਕਰੇ ਡਟ ਕੇ। ਇਸੇ ਵਾਸਤੇ ਸਾਰਿਆਂ ਨੇ ਫੈਸਲਾ ਕੀਤਾ ਵੀ ਅਸੀਂ ਇਕੱਠੇ ਹੀ ਚੱਲਾਂਗੇ। ਇੱਥੋਂ ਦੇ ਜਿੰਨੇ ਵੀ ਕੰਮ ਨੇ ਲੋਕਲ, ਉਹ ਵੀ ਲੋਕਲ ਅਫਸਰਾਂ ਨੂੰ ਮਿਲਿਆ ਜਾਵੇਗਾ ਤੇ ਉਹਨਾਂ ਨੂੰ ਦੱਸਿਆ ਜਾਵੇਗਾ ਵੀ ਕਾਂਗਰਸ ਪਾਰਟੀ ਦੀ ਸਰਕਾਰ ਹੈ, ਅਸੀਂ ਉਸ ਦੇ ਵਿੱਚ ਭਾਗੀਦਾਰ ਹਾਂ ਤੇ ਸਾਡਾ ਮਾਨ ਸਨਮਾਨ ਦਫ਼ਤਰਾਂ ਦੇ ਵਿੱਚ ਪੂਰਾ ਹੋਣਾ ਚਾਹੀਦਾ। ਇਸ ਵਾਸਤੇ ਸਾਰੇ ਵਰਕਰਾਂ ਨੇ, ਸਾਰੇ ਹੀ ਇੱਥੋਂ ਦੇ ਆਗੂਆਂ ਨੇ ਪ੍ਰਣ ਕੀਤਾ ਹੈ ਵੀ ਕੋਈ ਵੀ ਇੱਕ ਬੰਦਾ ਇਕੱਲਾ ਕਿਤੇ ਵੀ ਨਹੀਂ ਜਾਏਗਾ।